ਦੋਸਤੋ, ਪਿਛਲੇ ਦਿਨ ਨਾ Oppo ਨੇ ਆ ਫੋਨ ਲਾਂਚ ਕੀਤਾ ਗਾ, ਜਿਹੜਾ ਤੁਸੀਂ ਦੇਖ ਰਹੇ ਹੋ। ਇਹਦਾ ਇਹ ਫੋਨ ਦਾ ਨਾਂ ਹੈਗਾ F ਸਤਾਈ Pro ਤੇ ਕੰਪਨੀ ਵੱਲੋਂ ਬੜੇ ਦਾਅਵੇ ਕੀਤੇ ਗਏ ਨੇ ਕਿ ਜਿਹੜੀ ਇਹ ਫੋਨ ਆ ਬਹੁਤ ਹੀ ਸਟਰੋਂਗ ਆ ਤੇ ਇਹਦੀ ਸਕਰੀਨ ਆ ਇਹਦੀ ਵੀ ਟੁੱਟਦੀ ਨਹੀਂ, ਹਨਾ। ਤਾਂ ਬਹੁਤ ਮਤਲਬ ਜਾਂ ਯੂਟਿਊਬਰਾਂ ਵੱਲੋਂ ਜਾਂ ਜਿਹੜੇ ਫੋਨਾਂ ਬਾਰੇ ਦੱਸਦੇ ਹਨਾ, ਉਹਨਾਂ ਨੇ ਇਹਦੇ 'ਤੇ ਐਕਸਪੈਰੀਮੈਂਟ ਕਰ ਕਰਕੇ ਦੇਖਿਆ, ਕੋਈ ਅਖਰੋਟ ਭੰਨੀ ਜਾਂਦਾ, ਕੋਈ ਇਹਦੇ ਉੱਪਰ ਦੀ ਆ ਦੇਖ ਸਕਦੇ ਹੋ ਤੁਸੀਂ ਵੀ ਕੋਈ ਮੋਟਰਸਾਈਕਲ ਲੰਘਾ ਆਉਂਦਾ, ਹਨਾ। ਤੇ ਅੱਜ ਬੜਾ ਇਹਨੂੰ ਸਟਰੋਂਗ ਫੋਨ ਮੰਨਿਆ ਗਿਆ ਦੋਨੇ ਸਾਈਡਾਂ ਤੋਂ ਵੀ, ਬੈਕ ਸਾਈਡ ਤੋਂ ਤੇ ਫਰੰਟ ਤੋਂ, ਹਨਾ। ਪਰ ਬਹੁਤ ਲੋਕ ਇਹ ਚੀਜ਼ਾਂ ਨੂੰ ਸਿਰਫ ਬਣਾਉਣ ਵਾਸਤੇ, ਕਿਸੇ ਨੂੰ ਐਂ ਹੁੰਦਾ ਵੀ ਆਪਾਂ ਦਾ ਫੋਨ ਨਾ ਫੁੱਟੇ, ਨਾਲੇ ਆਪਾਂ ਆਪਣੀ ਵੀਡੀਓ ਵਾਇਰਲ ਕਰ ਲਈਏ, ਹਨਾ। ਪਰ ਵਿੱਚ ਲੋਕ ਆ ਜਿਹੜੇ ਉਹ ਸੱਚਾਈ ਨਹੀਂ ਦਿਖਾਉਣਾ ਚਾਹੁੰਦੇ ਹੁੰਦੇ ਵੀ ਆਪਦੀ ਸਿਰਫ ਵੀਡੀਓ ਪਾਉਂਦੇ ਹੁੰਦੇ ਨਾ। ਹੁਣ ਤੁਸੀਂ ਜਿਹੜਾ ਬੰਦਾ ਇੱਕ ਇੱਥੇ ਗੁਪਤਾ ਟੈਕਨੋਲੋਜੀ ਇਹ ਜਿਹਾ ਕਿਸੇ ਬੰਦੇ ਦੇ ਚੈਨਲ ਦਾ ਨਾਂ ਗਾ, ਤੇ ਇਹ ਬੰਦਾ ਸਿਰਫ ਫੋਨਾਂ ਦੇ ਅਸਲੀ ਦੱਸਦਾ ਗਾ ਕਿਵੇਂ ਉਹ ਕਰਦਾ, ਤੇ ਉਹਨੂੰ ਫੋਨ ਨੂੰ ਉੱਪਰੋਂ ਛਿੱਲ ਦਿੰਦਾ, ਤੁਸੀਂ ਆ ਦੇਖ ਸਕਦੇ ਹੋ ਨਾ। ਤੇ ਇਹਨੂੰ ਪੂਰਾ ਉੱਪਰੋਂ ਐ ਕਰ ਕਰਕੇ ਡੇਗਦਾ ਗਾ ਇਹ ਵੀ ਕਿੰਨੀ ਉਚਾਈ ਤੋਂ, ਜਿਵੇਂ ਜੇਬ ਚੋਂ ਡਿੱਗ ਗਿਆ ਜਾਂ ਆਪਣਾ ਊਂ ਡਿੱਗ ਗਿਆ, ਇਸ ਤਰ੍ਹਾਂ ਕਿ ਵੀ ਹੱਥ ਚੋਂ ਨਿਕਲ ਜਾਂਦਾ। ਤਾਂ ਇਹ ਉਹਦੇ ਬਾਰੇ ਦੱਸਦਾ ਬੰਦਾ ਫੋਨ ਵੀ ਇਹ ਕਿਵੇਂ ਤੁਸੀਂ ਫੋਨ ਸਹੀ ਆ। ਤਾਂ ਇਹ ਬੰਦੇ ਨੇ ਵੀ ਉਹਨੂੰ ਪਾਣੀ 'ਚ ਵੀ ਡੇਗ ਕੇ ਰੱਖਿਆ ਬਹੁਤ ਟਾਈਮ, ਹਨਾ। ਪਾਣੀ ਤੋਂ ਡੇਗਣ ਤੋਂ ਬਾਅਦ ਤੁਸੀਂ ਇਹ ਦੇਖ ਸਕਦੇ ਹੋ ਇਹਨੇ ਮਤਲਬ ਕੀ ਕੀਤਾ ਵੀ ਡੇਗ ਡੇਗ ਕੇ ਵੀ ਦੇਖਿਆ ਤੇ ਇਹਦੀ ਸਕਰੀਨ ਸੀ ਜੋ ਫੁੱਟ ਗਈ। ਇਹਨੇ ਉਹਨਾਂ ਵਾਂਗੂ ਜਿਹੜੇ ਉਹ ਕਰਦੇ ਸੀ, ਸਿਰਫ ਉਹਨਾਂ ਵਾਂਗੂ ਆਦਾ ਉਹ ਸਿਰਫ ਇਹਨੂੰ ਡੇਗਣ ਦੀ ਕੋਸ਼ਿਸ਼ ਕੀਤੀ ਆ ਫੋਨ ਨੂੰ। ਆ ਤੁਸੀਂ ਦੇਖੀਏ, ਦੇਖ ਲਓ ਸਕਰੀਨ ਦੇ ਉੱਪਰ ਇਹ ਬੰਦੇ ਨੇ ਕੀ ਕੀਤਾ ਗਾ, ਉਹਨੂੰ ਡੇਗ ਡੇਗ ਕੇ ਦੇਖਿਆ ਤੇ ਜਿਹੜਾ ਫੋਨ ਸੀਗਾ ਕੰਮ ਤਾਂ ਕਰੀ ਜਾਂਦਾ ਗਾ, ਪਰ ਪਾਣੀ ਵੀ ਨਹੀਂ ਪਿਆ ਉਹਦੇ ਵਿੱਚ, ਜਿਹੜਾ ਗਲਾਸ ਸੀ ਉਹ ਟੁੱਟ ਗਿਆ, ਹਨਾ। ਤਾਂ ਇਹ ਆ Oppo ਦਾ F ਸਤਾਈ Pro ਨਵਾਂ ਫੋਨ ਹੋਇਆ ਲਾਂਚ। ਤਾਂ ਕਈ ਭਰਾਵਾਂ ਦੀ ਲੈਣ ਦੀ ਇੱਛਾ ਹੈਗੀ ਸੀਗੀ ਤੇ ਪਰ ਫੋਨ ਵਧੀਆ ਹੈਗਾ, ਬਹੁਤ ਸੋਹਣਾ ਹੈਗਾ, ਕੈਮਰੇ ਕੰਨੀਓਂ ਵੀ ਆ। ਤੇ ਆਪਦਾ ਹੀ ਮਨ ਜਾ ਕਰ ਰਿਹਾ ਸੀ, ਮੈਂ ਕਿਹਾ ਮੈਂ ਵੀ ਲੈ ਕੇ ਆਉਣ ਦੀ ਸਲਾਹ ਕਰੀ ਜਾਂਦੇ ਸੀਗੇ। ਤੇ ਪਰ ਆਪਾਂ ਪਹਿਲਾਂ ਦੇਖ ਲਈਏ, ਮੈਂ ਵੀ ਆਪਾਂ ਹਨਾ ਕਿਸੇ ਮਗਰ ਲਾ ਕੇ ਤੁਸੀਂ ਇਹ ਨਾ ਕਰੇ ਵੀ ਫੋਨ ਆਪਣਾ ਫੁੱਟਦਾ ਨੀਗਾ। ਤਾਂ ਜਿਹੜੇ ਪ੍ਰੋਟੈਕਸ਼ਨ ਵਗੈਰਾ ਉਹ ਤਾਂ ਲਾ ਕੇ ਰੱਖਣੀ ਚਾਹੀਦੀ ਹੈ ਬੰਦੇ ਨੂੰ ਨਾ, ਕਵਰ ਅੱਗੇ ਗਲਾਸ ਫਰੰਟ 'ਤੇ। ਤਾਂ ਤੁਸੀਂ ਆਹ ਫੋਨ 'ਤੇ ਦੇਖ ਸਕਦੇ ਹੋ ਸੀ ਵੀ ਆ ਜਿਹੜੇ ਬੰਦਿਆਂ ਨੇ ਫੋਨ ਸਿਰਫ ਮੋਟਰਸਾਈਕਲ ਉਸ ਹਿਸਾਬ ਨਾਲ ਹੀ ਲੰਘਾਉਂਦੇ ਨੇ ਉਹਦੇ 'ਤੇ ਇੱਕ ਆਪਦੀ ਵੀਡੀਓ ਵਾਇਰਲ ਕਰਨ ਵਾਸਤੇ ਤੇ ਆਪਣੇ ਫੋਨ ਦੀ ਜਿਹੜੀ ਇੱਕ ਮਸ਼ਹੂਰੀ ਕਰਨ ਲਈ, ਹਨਾ। ਤਾਂ ਇਹ ਚੀਜ਼ਾਂ ਤੁਸੀਂ ਇਹਦੇ ਮਗਰ ਵੀ ਨਾ ਲੱਗੇ ਕਰੋ ਵੀ ਆਪਣੇ ਫੋਨ ਦਾ ਗਲਾਸ ਨਹੀਂ ਫੁੱਟਣਾ ਜਾਂ ਆਪਣੇ ਫੋਨ ਨੂੰ ਕੁਛ ਹੋਣਾ ਨਹੀਂ, ਹਨਾ। ਤਾਂ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰੋ ਜੀ, ਧੰਨਵਾਦ।